ਉਹ ਇਮੀਗ੍ਰੇਸ਼ਨ ਵਾਲੇ ਝੂਠੀਆਂ ਸੱਚੀਆਂ ਗੱਲਾਂ ਕਰਕੇ ਨੌਜਵਾਨਾਂ ਨੂੰ ਆਪਣੇ ਭੁਲੋ ਕੇ ਚੱਕਰ ਦੇ ਵਿੱਚ ਪਾ ਕੇ ਉਹਨਾਂ ਨੂੰ ਨਾਲ ਜੋੜ ਕੇ ਬਾਅਦ ਚ ਉਹਨਾਂ ਦੇ ਪੈਸੇ ਹੜੱਪਣ ਦੀ ਗੱਲ ਉਹ ਕਰਦੇ ਨੇ। ਅੱਜ ਉਹਦੇ ਬਾਰੇ ਅਸੀਂ ਉਹ ਮਸਲੇ ਬਾਰੇ ਗੱਲਬਾਤ ਕਰਾਂਗੇ।
ਜਿਹੜੇ ਆਪਣਾ ਬਾਹਰ ਦਾ ਰੁਝਾਨ ਆ ਇਹਦੇ ਬਾਰੇ ਮੈਨੂੰ ਲੱਗਦਾ ਵੀ ਬਹੁਤ ਜ਼ਿਆਦਾ ਫਰਾਡ ਚੱਲ ਰਿਹਾ।
ਜੀ,
ਇਹਨਾਂ ਦਾ ਸਾਰਿਆਂ ਨਾਲੋਂ ਵੱਡੇ ਕਸੂਰਵਾਰ ਮੈਨੂੰ ਲੱਗਦਾ ਵੀ ਸ਼ਾਇਦ ਇਹ ਜਿਹੜੇ ਐਡ ਕਰਦੇ ਨੇ ਇਹ ਨੇ ਬਾਈ। ਇਹਨਾਂ ਨੇ ਨਾ ਤੁਹਾਡੀਆਂ ਖੂਬੀਆਂ ਹੀ ਦੱਸਣੀਆਂ ਨੇ, ਹਾਲਾਂਕਿ ਉਹੀ ਪਾਸਪੋਰਟ ਦਿਖਾਉਂਦੇ ਨੇ ਜਿਹੜੇ ਵੀਜ਼ੇ ਆਉਂਦੇ ਨੇ।
ਜੀ।
ਇਹਨਾਂ ਨੇ ਕਦੇ ਕਿਸੇ ਰਿਫਿਊਜ਼ਲ ਦਾ ਪਾਸਪੋਰਟ ਦਿਖਾਇਆ? ਇਹਨਾਂ ਨੇ ਕਦੇ ਕਿਹਾ ਵੀ ਅਸੀਂ 500 ਵੀਜ਼ਾ ਅਪਲਾਈ ਕਰਿਆ ਸੀ, ਸਾਡਾ 400 ਰਿਫਿਊਜ਼ ਹੋ ਗਿਆ? ਰੁਪਈਏ ਲੈ ਕੇ ਲੱਗ ਗਏ ਬਾਈ ਜੀ। ਇਹਨਾਂ ਨੂੰ ਹੁਣ ਚਾਹੁਣ ਵਾਲੇ ਕਿਸੇ ਦੇ 2 ਲੱਖ ਫੋਲੋਅਰ ਨੇ, ਕਿਸੇ ਦੇ 5 ਲੱਖ ਫੋਲੋਅਰ ਨੇ, ਕਿਸੇ ਦੇ 50,000 ਫੋਲੋਅਰ ਨੇ। ਉਹ ਜਿਹੜੇ ਤੁਹਾਨੂੰ ਫੋਲੋ ਕਰਦੇ ਨੇ ਉਹ ਤਾਂ ਤੁਹਾਡੇ ਤੇ ਭਰੋਸਾ ਕਰਦੇ। ਐਡ ਵਾਲਿਆਂ ਨੇ ਕਹਿਤਾ ਵੀ ਹਾਂ ਬਾਈ ਜੀ ਆਊਗਾ ਹੀ ਆਊਗਾ ਵੀਜ਼ਾ ਤੁਹਾਡਾ 100%, ਬਸ ਜਹਾਜ਼ ਦੀ ਯਾਨੀ ਕਿ ਟਾਕੀ ਨੂੰ ਹੱਥ ਪਵਾ ਦਿੰਦੇ ਨੇ ਕੇਰਾਂ ਤਾਂ ਕਹਿੰਦੇ 5 ਮਿੰਟ ਬਹਿ ਜਾਓ।
ਜੀ ਜੀ।
ਉਹਨਾਂ ਨੇ ਤੁਹਾਡਾ ਜਹਾਜ਼ ਦੀ ਟਾਕੀ ਨੂੰ ਹੱਥ ਪਵਾ ਕੇ ਹੀ ਬਾਹਰ ਕੱਢ ਦੇਣਾ।
ਦੋਸਤੋ, ਮੈਂ ਗੁਰਦੀਪ Tiwana। ਅੱਜ ਅਸੀਂ ਗੱਲ ਕਰਾਂਗੇ ਉਹ ਮੁੱਦੇ ਤੇ। ਅੱਜ ਕੱਲ੍ਹ ਸਾਰੇ ਪਿੰਡਾਂ ਸ਼ਹਿਰਾਂ ਦੇ ਵਿੱਚ ਰੁਝਾਨ ਲੱਗੇ ਹੋਏ ਨੇ ਵੀ ਅਸੀਂ ਵਿਦੇਸ਼ਾਂ ਦੀ ਧਰਤੀ ਤੇ ਜਾਣਾ। ਸਾਡੇ ਨੌਜਵਾਨ ਵੀ ਤੇ ਨੌਜਵਾਨ ਚਲੇ ਜਾਂਦੇ ਨੇ ਉਹਨਾਂ ਤੋਂ ਬਾਅਦ 'ਚ ਉਹਨਾਂ ਦੇ ਮਾਪਿਆਂ ਦਾ। ਪਰ ਇੱਕ ਅਸੀਂ ਤੁਹਾਨੂੰ ਖਾਸ ਇਹ 'ਤੇ ਜਾਣਕਾਰੀ ਵੀ ਦੇਵਾਂਗੇ ਤੇ ਗੱਲਬਾਤ ਵੀ ਕਰਾਂਗੇ ਵੀ ਜੋ ਸਾਡੇ ਇਮੀਗ੍ਰੇਸ਼ਨ ਵਾਲੇ ਨੇ, ਉਹ ਇਮੀਗ੍ਰੇਸ਼ਨ ਵਾਲੇ ਝੂਠੀਆਂ ਸੱਚੀਆਂ ਗੱਲਾਂ ਕਰਕੇ ਨੌਜਵਾਨਾਂ ਨੂੰ, ਨੌਜਵਾਨਾਂ ਦੇ ਮਾਪਿਆਂ ਨੂੰ ਆਪਣੇ ਭੁਲੋ ਕੇ ਚੱਕਰ ਦੇ ਵਿੱਚ ਪਾ ਕੇ ਉਹਨਾਂ ਨੂੰ ਨਾਲ ਜੋੜ ਕੇ ਬਾਅਦ ਚ ਉਹਨਾਂ ਦੇ ਪੈਸੇ ਹੜੱਪਣ ਦੀ ਗੱਲ ਉਹ ਕਰਦੇ ਨੇ। ਅੱਜ ਉਹਦੇ ਬਾਰੇ ਅਸੀਂ ਉਹ ਮਸਲੇ ਬਾਰੇ ਗੱਲਬਾਤ ਕਰਾਂਗੇ। ਸਾਡੇ ਨਾਲ ਨੇ ਅੱਜ ਜਸਪ੍ਰੀਤ ਸਿੰਘ ਜੀ ਜੱਸੀ, ਨੌਜਵਾਨ ਹੈ। ਇਹਨੂੰ ਪੁੱਛਦੇ ਹਾਂ, ਜਾਣਕਾਰੀ ਲੈਂਦੇ ਹਾਂ ਵੀ ਇਹ ਕਿੱਦਾਂ ਤੋਂ ਕਿੱਦਾਂ, ਇਹ ਕਿਸ ਤਰ੍ਹਾਂ ਇਹ ਹੱਲ ਹੋ ਸਕਦਾ, ਤੁਸੀਂ ਕੀ ਸਾਨੂੰ ਸੁਝਾਅ ਦੇ ਸਕਦੇ ਹੋ? ਜਸਪ੍ਰੀਤ ਸਿੰਘ ਜੀ, ਕੀ ਹਾਲ ਚਾਲ ਨੇ?
ਚੜ੍ਹਦੀ ਕਲਾ ਬਾਈ ਜੀ, ਚੜ੍ਹਦੀ ਕਲਾ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਜਸਪ੍ਰੀਤ ਸਿੰਘ ਜੀ, ਜਿਵੇਂ ਹੁਣ ਆਪਾਂ ਨੂੰ ਪਤਾ ਹੀ ਹੈ ਵੀ ਰੁਝਾਨ ਨੌਜਵਾਨਾਂ ਦਾ ਵਿਦੇਸ਼ਾਂ ਦੇ ਵੱਲ ਨੂੰ ਜਾ ਰਿਹਾ ਹੈ।
ਹਾਂਜੀ ਹਾਂਜੀ
ਹਰ ਇੱਕ ਪਿੰਡ ਦੇ ਵਿੱਚ ਹਰ ਇੱਕ ਮਾਂ-ਬਾਪ ਕਹਿੰਦਾ ਵੀ ਮੇਰਾ ਬੱਚਾ ਵੀ ਵਿਦੇਸ਼ ਚਲਾ ਜਾਵੇ, ਪਰ ਜੋ ਠੱਗੀ ਸਾਡੇ ਐਮੀਗ੍ਰੇਸ਼ਨ ਵਾਲੇ ਦਫ਼ਤਰਾਂ ਵਿੱਚ ਲੱਗਦੀ ਹੈ ਨੌਜਵਾਨਾਂ ਤੇ, ਨੌਜਵਾਨ ਦੇ ਮਾਪਿਆਂ ਤੇ, ਉਹਨਾਂ ਬਾਰੇ ਤੁਸੀਂ ਕੀ ਸਾਡੇ ਨਾਲ ਗੱਲਬਾਤ ਦੱਸੋ ਵੀ ਕਿੱਦਾਂ ਉਹ?
ਹਾਂਜੀ ਹਾਂਜੀ, ਬਹੁਤ ਵਧੀਆ ਸਵਾਲ ਪੁੱਛਿਆ ਬਾਈ ਜੀ। ਇਹ ਜਿਹੜੇ ਆਪਣਾ ਬਾਹਰ ਦਾ ਰੁਝਾਨ ਆ ਇਹਦੇ ਬਾਰੇ ਮੈਨੂੰ ਲੱਗਦਾ ਵੀ ਬਹੁਤ ਜ਼ਿਆਦਾ ਫਰਾਡ ਚੱਲ ਰਿਹਾ।
ਜੀ, ਬਿਲਕੁਲ।
ਇਹ ਫਰਾਡ ਆ ਜਿਹੜਾ ਆਪਣਾ, ਇਹਨਾਂ ਦਾ ਸਾਰਿਆਂ ਨਾਲੋਂ ਵੱਡੇ ਕਸੂਰਵਾਰ ਮੈਨੂੰ ਲੱਗਦਾ ਵੀ ਸ਼ਾਇਦ ਇਹ ਜਿਹੜੇ ਐਡ ਕਰਦੇ ਨੇ ਇਹ ਨੇ ਬਾਈ ਜੀ।
ਐਡ ਕਰਦੇ ਨੇ, ਉਹਨਾਂ ਦਾ ਕੀ ਕਸੂਰ?
ਇਹ ਬਾਈ ਜੀ ਐਡ ਹੁਣ ਦੇਖੋ ਆਪਣੇ ਇਹ ਨਾ ਸਿਰਫ ਮੈਨੂੰ ਲੱਗਦਾ ਵੀ 30-40 ਹਜ਼ਾਰ ਰੁਪਈਆ ਐਡ ਦਾ ਲੈਂਦੇ ਨੇ
ਜੀ।
ਇਹ ਹੁਣ ਮੰਨ ਲਓ ਵੀ ਐਡ ਕਰਨੀ ਹੈ ਇਮੀਗ੍ਰੇਸ਼ਨ ਕੰਸਲਟੈਂਟ ਵਾਲੇ ਦੀ, ਜਿਹੜੇ ਬਾਹਰ ਭੇਜਦੇ ਨੇ। ਇਹਨਾਂ ਨੇ ਕੀ ਕਰਨਾ, ਜਾਣਾ ਆਪਣਾ, ਇਹਨਾਂ ਨੇ ਨਾ ਤੁਹਾਡੀਆਂ ਖੂਬੀਆਂ ਹੀ ਦੱਸਣੀਆਂ ਨੇ ਇਮੀਗ੍ਰੇਸ਼ਨ ਵਾਲਿਆਂ ਦੀਆਂ।
ਜੀ ਜੀ ਜੀ
ਇਹਨਾਂ ਨੇ ਕਹਿਣਾ ਵੀ ਇੰਨੇ ਵੀਜ਼ੇ ਆਏ ਸਾਡੇ, 50 ਵੀਜ਼ੇ ਆ ਗਏ, 100 ਵੀਜ਼ਾ ਆ ਗਿਆ, 200 ਵੀਜ਼ਾ ਆ ਗਿਆ। ਹਾਲਾਂਕਿ ਉਹੀ ਪਾਸਪੋਰਟ ਦਿਖਾਉਂਦੇ ਨੇ ਜਿਹੜੇ ਵੀਜ਼ੇ ਆਉਂਦੇ ਨੇ।
ਜੀ।
ਇਹਨਾਂ ਨੇ ਕਦੇ ਕਿਸੇ ਰਿਫਿਊਜ਼ਲ ਦਾ ਪਾਸਪੋਰਟ ਦਿਖਾਇਆ?
ਨਾ, ਬਿਲਕੁਲ ਨਹੀਂ।
ਇਹਨਾਂ ਨੇ ਕਦੇ ਕਿਹਾ ਵੀ ਅਸੀਂ 500 ਵੀਜ਼ਾ ਅਪਲਾਈ ਕਰਿਆ ਸੀ, ਸਾਡਾ 400 ਰਿਫਿਊਜ਼ ਹੋ ਗਿਆ? ਇਹ ਉਹੀ 100 ਨੂੰ ਇਹ ਉੱਪਰ ਚੱਕ ਕੇ ਰੱਖਦੇ ਨੇ।
ਇਹ ਜਿਹੜੇ ਜਸਪ੍ਰੀਤ ਜੀ ਪ੍ਰਮੋਸ਼ਨ ਕਰਨ ਜਾ ਰਹੇ ਨੇ, ਉਹ ਯੂਟਿਊਬਰ ਨੇ, ਕਈ ਐਕਟਰ ਨੇ, ਉਹਨਾਂ ਨੂੰ ਦੇਖ ਕੇ ਇਹ ਝਾਂਸੇ 'ਚ ਨੌਜਵਾਨ ਵੀ ਸਾਡੇ ਫਸਦੇ ਨੇ, ਮਾਪੇ ਵੀ ਫਸਦੇ ਨੇ।
ਬਿਲਕੁਲ ਬਿਲਕੁਲ, ਮੈਂ ਉਹਨਾਂ ਨੂੰ, ਯੂਟਿਊਬਰਾਂ ਨੂੰ ਜਾਂ ਜਿਹੜੇ ਐਡ ਕਰਦੇ ਨੇ ਬਾਈ, ਉਹਨਾਂ ਨੂੰ ਵੀ ਰਿਕੁਐਸਟ ਕਰਦਾ ਵੀ ਤੁਸੀਂ ਨਾ ਆਪਣਾ ਇਹ ਸਿਰਫ ਕੱਲਾ ਜਿਹੜੇ ਵੀਜ਼ੇ ਆਉਂਦੇ ਨੇ ਉਹੀ ਨਾ ਦਿਖਾਇਆ ਕਰੋ।
ਕਿਉਂ ਜੀ?
ਜਿਹੜੇ ਤੁਸੀਂ ਇਹ ਵੀ ਕਿਹਾ ਕਰੋ ਨਾ ਵੀ ਤੁਸੀਂ ਜੇ 500 ਵੀਜ਼ਾ ਅਪਲਾਈ ਕਰਿਆ, ਜਿਹੜਾ ਤੁਹਾਡਾ 400 ਰਿਫਿਊਜ਼ ਹੋਇਆ, ਉਹ ਵੀ ਅੱਗੇ ਰੱਖੋ ਲੋਕਾਂ ਦੇ ਬਾਈ ਜੀ।
ਉਹ ਵੀ ਉਹ ਕਿਹੜੇ ਕਾਰਨ ਉਹ ਰਿਜੈਕਟ ਹੋਏ ਨੇ ਵੀਜ਼ੇ?
ਹਾਂ, ਉਹ ਕਿਉਂ ਕਾਰਨ ਹੋਇਆ, ਕੀ ਹੋਇਆ ਹਨਾ, ਸਾਰਾ ਕੁਝ ਦੱਸੋ।
ਹਾਂ ਹਾਂ ਹਾਂ, ਬਿਲਕੁਲ ਬਿਲਕੁਲ। ਹੂੰ।
ਫਿਰ ਦੂਜੀ ਗੱਲ, ਇਹਨਾਂ ਨੇ ਆਪਣਾ 30-40 ਹਜ਼ਾਰ ਰੁਪਈਆ ਜਿੰਨਾ ਵੀ ਇਹ ਸਿਰਫ ਐਡਾਂ ਦਾ ਲੈਂਦੇ ਨੇ ਬਾਈ ਜੀ, ਹਾਂ ਚਲੋ ਜੋ ਵੀ ਹਨਾ ਆਪਣਾ ਉਹ ਨਹੀਂ, ਇਹਨਾਂ ਨੇ ਕੀ ਕਰਨਾ, ਇਹ ਤਾਂ ਆਪਣਾ ਰੁਪਈਏ ਲੈ ਕੇ ਲੰਘ ਗਏ ਬਾਈ ਜੀ।
ਹਾਂ, ਚਲੋ ਜਿੰਨਾ ਮਰਜ਼ੀ ਲੈਂਦੇ ਨੇ ਨਾ। ਹਾਂ ਹਾਂ,
ਇਹਨਾਂ ਨੂੰ ਹੁਣ ਚਾਹਣ ਵਾਲੇ ਕਿਸੇ ਦੇ 2 ਲੱਖ ਫੋਲੋਅਰ ਨੇ, ਕਿਸੇ ਦੇ 5 ਲੱਖ ਫੋਲੋਅਰ ਨੇ, ਕਿਸੇ ਦੇ 50,000 ਫੋਲੋਅਰ ਨੇ। ਉਹ ਜਿਹੜੇ ਤੁਹਾਨੂੰ ਫੋਲੋ ਕਰਦੇ ਨੇ ਉਹ ਤਾਂ ਤੁਹਾਡੇ ਤੇ ਭਰੋਸਾ ਕਰਦੇ ਨੇ, ਉਹ ਤੁਹਾਡੇ ਤੇ ਬਾਈ ਜੀ ਭਰੋਸਾ ਕਰਦੇ ਨੇ, ਹਾਲਾਂਕਿ ਉਹਨਾਂ ਨਾਲ ਵੀ ਫਰਾਡ ਹੋ ਜਾਂਦਾ।
ਬਿਲਕੁਲ ਬਿਲਕੁਲ। ਹੂੰ
ਉਹ ਤੁਹਾਡੇ ਤੇ ਭਰੋਸਾ ਕਰਕੇ ਇਮੀਗ੍ਰੇਸ਼ਨ ਕੰਸਲਟੈਂਟ ਕੋਲ ਜਾਂਦੇ ਨੇ। ਜਦੋਂ ਤੁਸੀਂ ਉਹਨਾਂ ਨੂੰ ਕਹਿਤਾ ਵੀ ਤੁਹਾਡਾ ਵੀਜ਼ਾ ਆਊ 100% ਆਊਗਾ, ਜਾਂ ਤੁਹਾਡੇ ਤੋਂ ਪੈਸੇ ਬਾਅਦ ਚ ਲਏ ਜਾਣਗੇ, ਜਾਂ ਤੁਹਾਡਾ ਤੁਸੀਂ ਕੁਛ ਵੀ ਨਹੀਂ ਦਿਖਾਉਣਾ, ਜੇ ਉਹ ਕਰਕੇ ਹੁੰਦਾ ਹੀ ਆ ਹਨਾ, ਫਰਾਡ ਹੁੰਦਾ।
ਹੂੰ। ਹਾਂ, ਹੁੰਦਾ ਉਹ ਤਾਂ ਚੱਲ ਰਿਹਾ। ਹਾਂਜੀ ਹਾਂ,
ਹੁਣ ਆਪਣਾ ਤੁਹਾਨੂੰ ਪਤਾ ਹੀ ਆ ਕਿੰਨਾ ਚੱਲ ਰਿਹਾ ਸਿਸਟਮ, ਹਰੇਕ ਬੰਦਾ, ਹਰੇਕ ਬੱਚਾ, ਹਰੇਕ ਘਰ ਚੋਂ ਕਹਿ ਰਿਹਾ ਵੀ ਮੈਂ ਬਾਹਰ ਜਾਣਾ।
ਬਿਲਕੁਲ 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 ਬਿਲਕੁਲ
ਉਹ ਤੁਹਾਡੀ ਐਡ ਜਦੋਂ ਦੇਖਦਾ, ਉਹ
ਜੀ,
ਤੁਹਾਡੀ ਐਡ ਦੇਖ ਕੇ ਜਦੋਂ ਤੁਸੀਂ ਐਡ ਵਾਲਿਆਂ ਨੇ ਕਹਿਤਾ ਵੀ ਹਾਂ ਬਾਈ ਜੀ ਆਊਗਾ ਹੀ ਆਊਗਾ ਵੀਜ਼ਾ ਤੁਹਾਡਾ 100%, ਬਸ ਜਹਾਜ਼ ਦੀ ਯਾਨੀ ਕਿ ਟਾਕੀ ਨੂੰ ਹੱਥ ਪਵਾ ਦਿੰਦੇ ਨੇ, ਕੇਰਾਂ ਤਾਂ ਕਹਿਣ ਦਾ ਭਾਵ ਉਹ ਵੀ ਆਹ ਪੂਰੀਆਂ, ਮੈਂ ਕਹਿੰਦਾ ਤੁਸੀਂ 5 ਮਿੰਟ ਬਹਿ ਜਾਓ, ਉਹਨਾਂ ਨੇ ਤੁਹਾਡਾ ਜਹਾਜ਼ ਦੀ ਟਾਕੀ ਨੂੰ ਹੱਥ ਪਵਾ ਕੇ ਹੀ ਬਾਹਰ ਕੱਢਦੇ ਨੇ।
ਬਿਲਕੁਲ ਬਿਲਕੁਲ। ਪੂਰੀਆਂ ਭਰੋਸਾ ਉਮੀਦਾਂ ਜਗਾ ਦਿੰਦੇ ਨੇ ਬੰਦੇ। ਜੀ ਜੀ, ਬਿਲਕੁਲ ਬਿਲਕੁਲ।
ਹੁਣ ਉਹ ਐਡ ਕਰਕੇ ਚਲੇ ਜਾਂਦੇ ਨੇ। ਐਡ ਕਰਨ ਤੋਂ ਬਾਅਦ ਉਹਨਾਂ ਦੇ ਜਿਹੜੇ ਫੋਲੋਅਰ ਨੇ ਉਹ ਸੋਚਦੇ ਨੇ ਵੀ ਇਹ ਬਾਈ ਸਹੀ ਹੈ, ਵੀ ਇਹ ਬਾਈ ਇਹਦੀ ਇਮੀਗ੍ਰੇਸ਼ਨ ਵਾਲੇ ਦੀ ਐਡ ਕਰ ਰਿਹਾ ਜਾਂ ਇਹ ਮਸ਼ਹੂਰੀ ਕਰ ਰਿਹਾ ਹਨਾ, ਉਹ ਕਹਿੰਦੇ ਨੇ ਵੀ ਇਹ ਸਹੀ ਹੋਊਗਾ ਬਾਈ, ਇਹ ਇਮੀਗ੍ਰੇਸ਼ਨ ਵਾਲਾ ਬਿਲਕੁਲ ਸਹੀ ਹੈ, ਇਹਦੀਆਂ ਰਿਫਿਊਜ਼ਲਾਂ ਨਹੀਂ ਆਉਂਦੀਆਂ।
ਹਾਂ, ਬਿਲਕੁਲ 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 ਬਿਲਕੁਲ। ਹੂੰ।
ਉਹ ਬਾਈ ਜੀ ਉਹਨਾਂ ਦੇ ਵਿੱਚੋਂ ਲੱਖ 2 ਲੱਖ ਫੋਲੋਅਰ ਜਿੰਨੇ ਵੀ ਨੇ, ਚਲੋ ਹਨਾ ਆਪਾਂ ਇਹ ਨਹੀਂ ਕਹਿੰਦੇ ਕਿਸੇ ਦੇ ਵੀ, ਹਾਂਜੀ ਹਾਂਜੀ, ਜਦੋਂ ਉਹਨਾਂ ਨੇ ਜਾ ਕੇ ਬਾਈ ਜੀ ਪਾਸਪੋਰਟ ਦੇਣਾ, ਪੈਸੇ ਪਹਿਲਾਂ ਲੱਗ ਗਏ, ਸਾਰਾ ਕੁਝ ਹੋ ਗਿਆ।
ਹਾਂ, ਚਲੋ ਕਿੰਨੇ ਮਰਜ਼ੀ ਉਹਨਾਂ ਦਾ ਕੰਮ ਕਾਰ ਆ। ਹੂੰ।
ਇਮੀਗ੍ਰੇਸ਼ਨ ਵਾਲਾ ਹਾਲਾਂਕਿ ਆਪਣੇ ਉੱਪਰ ਕੁਝ ਵੀ ਨਹੀਂ ਲੈਂਦਾ।
ਹੂੰ
ਜਦੋਂ ਉਹਨੇ ਤੁਹਾਡੇ ਤੋਂ ਪੈਸੇ ਲੈ ਲਏ, ਤੁਹਾਡਾ ਪਾਸਪੋਰਟ ਲੈ ਲਿਆ, ਉਹਨੇ ਨਾਲ ਬਾਈ ਜੀ ਇੱਕ ਫਾਰਮ ਵੀ ਭਰਵਾ ਲੈਣਾ ਤੁਹਾਡਾ।
ਹੂੰ ਹੂੰ ਉਹ ਕਾਹਦਾ ਫਾਰਮ?
ਉਹ ਫਾਰਮ ਹੁੰਦਾ ਵੀ ਮੈਂ ਇੱਥੇ ਆਪਣੀ ਮਰਜ਼ੀ ਨਾਲ ਆਇਆ, ਮੈਂ ਇਹਨਾਂ ਨੂੰ ਪੈਸੇ ਦੇ ਰਿਹਾ, ਵੀ ਇਹਦੇ ਵਿੱਚ ਸਾਡਾ ਕੋਈ ਕਸੂਰ ਨਹੀਂ ਹੈਗਾ, ਇਹਦਾ ਵੀਜ਼ਾ ਆਵੇ ਨਾ ਆਵੇ, ਉਹਨਾਂ ਨੇ ਤੁਹਾਡੇ ਹੱਥ ਵੱਢ ਲਏ ਬਾਈ ਜੀ।
ਹੂੰ ਹੂੰ ਉਹ ਜਾਣਕਾਰੀ ਨਹੀਂ ਬੰਦੇ ਨੂੰ ਦੱਸੀ ਜਾਂਦੀ।
ਨਾ ਉਹ ਦੱਸਿਓ ਨਹੀਂ ਜਾਂਦੀ ਬਾਈ। ਦੱਸੋ ਮੈਨੂੰ ਕਿਹੜਾ ਐਡ ਵਾਲਾ ਦੱਸ ਰਿਹਾ?
ਹੂੰ ਨਾ ਨਾ ਨਾ।
ਦੱਸਿਆ ਕਿਸੇ ਨੇ ਅੱਜ ਤੱਕ ਵੀ ਹਾਂ ਤੁਹਾਡੇ ਆਪਣਾ ਵੀ ਇੰਨੇ ਰਿਫਿਊਜ਼ ਹੋਏ ਨੇ ਵੀਜ਼ੇ?
ਹੂੰ
ਸਿਰਫ ਉਹੀ ਦਿਖਾਉਣੇ ਨੇ ਤੁਹਾਨੂੰ ਜਿਹੜੇ ਆਏ ਨੇ, ਜਿਹੜੇ ਰਿਫਿਊਜ਼ ਹੋਏ ਨੇ ਕਿਹੜਾ ਕਿਹੜਾ ਚੈਨਲ ਵਾਲਾ, ਕਿਹੜਾ ਕੋਈ ਵੀ ਕਿਹੜਾ ਐਡ ਵਾਲਾ ਦਿਖਾਉਂਦਾ ਬਾਈ ਜੀ?
ਜੀ। ਹੂੰ ਜੀ ਜੀ।
ਉਹਨਾਂ ਦੇ ਵਿੱਚੋਂ ਮੰਨ ਲਓ ਵੀ ਜਿਹੜੇ ਉਹਨੂੰ ਦੇਖ ਰਹੇ ਨੇ ਐਡ ਨੂੰ, ਕੁਝ ਬੰਦੇ ਤਾਂ ਫਸੇ ਜਾਂਦੇ ਨੇ।
ਹੂੰ ਬਿਲਕੁਲ
ਜਦੋਂ ਉਹਨਾਂ ਨੇ ਜਾਣਾ ਇਮੀਗ੍ਰੇਸ਼ਨ ਦਫ਼ਤਰ, ਉਹਨਾਂ ਨੂੰ ਜਾ ਕੇ ਪਾਸਪੋਰਟ ਦੇ ਤੇ ਬਾਈ ਜੀ ਪੈਸੇ ਦੇ ਤੇ। ਹੁਣ ਉਹਨਾਂ ਦਾ ਉਹ ਤਾਂ ਐਡ ਕਰਕੇ ਲੰਘ ਗਏ, ਉਹਨਾਂ ਨੇ ਤਾਂ ਆਪਣੇ ਪੈਸੇ ਲੈ ਲਏ।
ਜੀ। ਹੂੰ
ਹੁਣ ਜਿਹੜੇ ਬੰਦੇ ਉਹਨਾਂ ਨੂੰ ਚਾਹਣ ਵਾਲੇ ਨੇ
ਉਹ ਜਾ ਕੇ ਉੱਥੇ ਫਸ ਗਏ।
ਉਹ ਬਾਈ ਜੀ ਫਸ ਗਏ।
ਚਲੋ ਜੇ 20 ਦਾ ਵੀਜ਼ਾ, 20 ਜਣਿਆਂ ਨੇ ਉਹਨਾਂ ਦੇ ਗਏ, 20 ਤੋਂ 5 ਦਾ ਵੀਜ਼ਾ ਆ ਗਿਆ, 15 ਬੰਦੇ ਤਾਂ ਪਰੇਸ਼ਾਨ ਹੋ ਰਹੇ ਨੇ।
15 ਬੰਦੇ ਪਰੇਸ਼ਾਨ ਹੋ ਰਹੇ ਨੇ ਬਾਈ ਜੀ, ਬਿਲਕੁਲ ਹੋ ਰਹੇ ਨੇ
ਹੂੰ ਉਹਨਾਂ ਦੀਆਂ ਫਿਰ ਪੈਸਿਆਂ ਦਾ ਰੌਲਾ।
ਉਹ।
ਪਿੱਛੇ ਜੇ ਆਪਣੇ ਉਹ ਮੁੰਡਾ ਭਾਨਾ ਸਿੱਧੂ ਆ, ਉਹਨੇ ਕਿੰਨਾ ਉਹਦੇ ਪਰਚੇ ਪੁਰਚੇ ਵੀ ਹੋਏ ਨੇ ਵੀ ਏਜੰਟਾਂ ਨਾਲ ਦੇ ਚੱਕਰ ਵਿੱਚ ਵੀ ਕਈਆਂ ਨੇ ਪੈਸੇ ਫਸੇ ਬੈਠੇ ਨੇ।
ਬਿਲਕੁਲ ਬਿਲਕੁਲ ਬਾਈ ਜੀ, ਇਹਨਾਂ ਦਾ ਸਾਰਾ ਸਿਸਟਮ ਹੈ, ਇਹ ਇੱਕ ਸਿਸਟਮ ਦੇ ਹਿਸਾਬ ਨਾਲ ਚੱਲਦੇ ਨੇ। ਪੈਸੇ ਲੈ ਕੇ ਐਡ ਕਰਨ ਵਾਲਾ ਲੰਘ ਗਿਆ।
ਹੂੰ
ਉਹ 20 ਬੰਦਿਆਂ ਨੇ ਜੇ ਅਪਲਾਈ ਕਰਿਆ ਤਾਂ ਉਹ 'ਚੋਂ 5 ਦਾ ਵੀਜ਼ਾ ਆ ਗਿਆ, 15 ਬੰਦੇ ਫਸ ਗਏ।
ਜੀ।
ਮੈਂ ਇਹ ਕਹਿਣਾ ਐਡ ਵਾਲੇ ਵੀਰਾਂ ਨੂੰ ਵੀ ਚਲੋ ਕਰਦੇ ਨੇ, ਵਧੀਆ ਗੱਲ ਹੈ ਵੀ ਚਲੋ ਕਿਸੇ ਦਾ, ਹਾਂ ਕਿਸੇ ਦੀ ਰੋਜੀ ਰੋਟੀ ਆ ਨਾ, ਕਿਸੇ ਦੇ ਕੋਈ ਵੀ, ਬਿਲਕੁਲ ਬਿਲਕੁਲ ਬਿਲਕੁਲ।
ਹੂੰ ਚਲੋ ਰੋਜੀ ਰੋਟੀ ਆ ਉਹਨਾਂ ਦੀ, ਉਹਨਾਂ ਨੂੰ ਕੋਈ ਦੇਖਦਾ, ਹਾਂ ਉਹਨਾਂ ਨੂੰ ਕੋਈ ਸੁਣਦਾ ਦੇਖਦਾ, ਬਿਲਕੁਲ
ਪਰ ਮੈਂ ਇਹ ਕਹਿਣਾ ਵੀ ਤੁਸੀਂ ਸਾਰੀ ਚੀਜ਼ ਦਿਖਾਇਆ ਕਰੋ, ਵੀ ਕੱਲਾ ਉਹੀ ਨਾ ਦਿਖਾਓ ਵੀ ਜਿਹੜੇ ਵੀਜ਼ੇ ਆਏ ਨੇ ਇਹਨਾਂ ਦੇ ਜਾਂ ਇਹ ਤੁਹਾਨੂੰ ਭੇਜਣਗੇ ਹੀ ਭੇਜਣਗੇ, 100% ਸ਼ੋਰਟ ਹੀ ਲੈਂਦੇ ਨੇ।
ਜੀ। ਹੂੰ ਹੂੰ
ਤੁਸੀਂ ਉਹ ਵੀ ਦਿਖਾਓ ਵੀ ਇਹਨਾਂ ਨੇ 100 ਵੀਜ਼ਾ ਅਪਲਾਈ ਕਰਿਆ ਸੀ, ਇਹਨਾਂ ਦੇ 20 ਆਏ ਨੇ, 80 ਰਿਫਿਊਜ਼ ਹੋ ਗਏ।
ਹਾਂ, ਉਹ ਵੀ ਦੱਸ ਦੋ।
ਹਾਂ, ਯਾਨੀ ਕਿ ਤੁਹਾਨੂੰ ਚਾਹਣ ਵਾਲੇ ਤਾਂ ਤੁਹਾਡੇ ਤੇ ਭਰੋਸਾ ਕਰ ਰਹੇ ਨੇ।
ਉਹ ਹਾਂ, ਉਹ ਤਾਂ ਭਰੋਸਾ ਕਰ ਰਹੇ ਨੇ।
ਬਿਲਕੁਲ ਬਿਲਕੁਲ। ਵੀ ਇਹ ਗੱਲ ਕਰਨੀ ਸੀਗੀ ਆਪਾਂ ਨੇ ਵੀ ਇਹ ਠੱਗੀਆਂ ਚੋਰੀਆਂ ਤੋਂ ਬਚੋ, ਅਗਲੇ ਨੂੰ ਸਿੱਧੀ ਰਾਏ ਦਿਓ ਵੀ ਬਾਈ ਜੀ ਇਹਨਾਂ ਦਾ ਐਵੇਂ ਸਿਸਟਮ ਆ, ਪੈਸੇ ਬਾਅਦ ਚ ਲੈਂਦੇ ਨੇ, ਜਾਂ ਵੀ ਇਹਨਾਂ ਦੇ 100 ਵੀਜ਼ਾ ਅਪਲਾਈ ਕਰਿਆ ਸੀ, 80 ਰਿਫਿਊਜ਼ ਹੋ ਗਏ, 20 ਆਏ ਨੇ, ਵੀ ਸਟੀਕ ਦੱਸ ਦਿਓ ਬੰਦੇ ਨੂੰ, ਵੀ ਦੁਬਿਧਾ ਚ ਨਾ ਪਾਓ।
ਹਾਂ ਹਾਂ, ਦੁਬਿਧਾ ਚ ਤਾਂ ਜੀ ਫਿਰ ਚੱਕਰ ਚ ਪੈਂਦਾ ਬੰਦਾ।
ਹਾਂ, ਉਹ ਤਾਂ ਆਪਣਾ ਤੁਸੀਂ ਤਾਂ 20 30 40 ਹਜ਼ਾਰ ਰੁਪਈਆ ਆਪਣਾ ਲੈ ਕੇ ਲੰਘ ਗਏ ਬਾਈ ਜੀ, ਜਿਹੜੇ ਤੁਹਾਨੂੰ ਚਾਹਣ ਵਾਲੇ ਉਹ ਤਾਂ ਫਿਰ ਫਸੇ ਗਏ।
ਹੂੰ ਬਿਲਕੁਲ ਬਿਲਕੁਲ।
ਉਹ ਤਾਂ ਤੁਸੀਂ
ਕਈਆਂ ਦੇ ਹੁਣ ਦੇਖੋ ਫੀਸਾਂ ਫੂਸਾਂ ਬੱਚਿਆਂ ਦੀਆਂ ਭਰੀਆਂ, ਮਾਂ-ਬਾਪ ਬਹੁਤ ਔਖਾ, ਕਿਉਂਕਿ ਕਿਸਾਨੀ ਨਾਲ ਜੁੜਿਆ ਵਾ ਕੋਈ, ਹਰ ਪਿੰਡਾਂ ਦਾ ਪਤਾ ਹੀ ਹੈ।
ਆਪਾਂ ਨੂੰ ਪਤਾ ਹੀ ਆ, ਤੁਹਾਨੂੰ ਪਤਾ ਹੀ ਆ ਹੁਣ 25-30 ਲੱਖ ਰੁਪਈਆ ਕਿਹਦੇ ਘਰੇ ਪਿਆ ਜੀ?
ਹਾਂਜੀ ਹਾਂ, ਉਹ ਪ੍ਰਬੰਧ ਕਰਕੇ ਚੱਲਾ ਆਉਂਦਾ।
ਪਿਆ ਵੀ ਬੱਚਾ ਪ੍ਰਬੰਧ ਕਰਦਾ ਵੀ ਮਾਂ ਬਾਪ ਕਿਵੇਂ ਪ੍ਰਬੰਧ ਕਰਦੇ ਨੇ, ਆਪਾਂ ਨੂੰ ਪਤਾ, ਆਪਾਂ ਕਬੀਲਦਾਰ ਲੋਕ ਆ ਜੀ, ਆਪਾਂ ਦੁਨੀਆ 'ਚ ਰਹਿੰਦੇ ਆ, ਦੁਨੀਆ 'ਚ ਵਿਚਰਦੇ ਆ।
ਹਾਂ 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 ਹਾਂ
25-30 ਲੱਖ ਰੁਪਈਆ ਕਿਹਦੇ ਘਰੇ ਪਿਆ ਹੁੰਦਾ?
ਹਾਂਜੀ ਜਸਪ੍ਰੀਤ, ਫਿਰ ਉਹ ਪੈਸੇ ਜਦੋਂ ਵੀਜ਼ਾ ਨਹੀਂ ਲੱਗਦਾ ਕਿਸੇ ਬੱਚੇ ਦਾ, ਉਹ ਕਈ ਤਾਂ ਪੈਸੇ ਵੀ ਫਸ ਜਾਂਦੇ ਨੇ, ਫਿਰ ਉਹ ਫੀਸਾਂ ਵਾਪਸ ਆਉਂਦੀਆਂ ਨੇ, ਉਹਦੇ ਵਿੱਚੋਂ ਬਹੁਤ ਜਾਣੀ ਪਹਿਲਾਂ ਤਾਂ ਉਹ ਪਹਿਲਾਂ ਹੀ ਵਿਆਜੂ ਚੱਕਦੇ ਨੇ ਮਾਂ-ਬਾਪ ਪੈਸੇ, ਫਿਰ ਉਹ ਚੱਕਰ 'ਚ ਪੈਂਦੇ ਨੇ, ਫਿਰ ਉਹਨਾਂ ਨੂੰ ਕਈਆਂ ਨਾਲ ਤਾਂ ਲੜਾਈ ਝਗੜੇ ਹੋਣ ਕਰਕੇ ਪੁਲਿਸ ਤੱਕ, ਥਾਣਿਆਂ ਤੱਕ ਵੀ ਜਾਣਾ ਪੈਂਦਾ।
ਉਹ ਉਹਦੇ ਬਿਲਕੁਲ ਹਾਂ, ਮੈਂ ਇਹ ਬਿਲਕੁਲ ਬਾਈ ਜੀ ਜਾਂਦੀ ਹੈ ਗੱਲ, ਜਦੋਂ ਤੁਹਾਡੀ ਫੀਸ ਭਰੀ ਗਈ ਜਾਂ ਤੁਹਾਡੇ ਪੈਸੇ ਸ਼ੋਅ ਕਰੇ ਵੇ ਨੇ।
ਹੂੰ
ਮੈਨੂੰ ਲੱਗਦਾ ਵੀ ਤੁਸੀਂ ਕਿਸੇ ਵੀ ਕੈਨੇਡਾ ਆਸਟ੍ਰੇਲੀਆ ਬਾਰੇ ਅਪਲਾਈ ਕਰਦੇ ਹੋ ਤਾਂ ਤੁਹਾਡਾ ਪਹਿਲਾਂ ਜਿਹੜਾ ਵੀਜ਼ਾ ਆਉਣ ਤੋਂ ਪਹਿਲਾਂ ਦਾ ਪ੍ਰੋਸੈਸ ਹੈ, ਮੈਨੂੰ ਲੱਗਦਾ ਵੀ 3-3.5 ਲੱਖ 'ਚ ਪੈਂਦਾ ਹੋਊਗਾ।
ਹੂੰ ਹੂੰ ਬਿਲਕੁਲ ਬਿਲਕੁਲ।
ਪੈਸੇ ਸ਼ੋਅ ਕਰਨੇ 20-22 ਲੱਖ ਰੁਪਈਆ ਜਾਂ ਹੋਰ ਫੀਸਾਂ ਹੋ ਗਈਆਂ, ਤੁਹਾਡੇ ਇਮੀਗ੍ਰੇਸ਼ਨ ਵਾਲੇ ਦੀ ਫੀਸ ਹੋ ਗਈ, ਉਹ ਤਾਂ ਆਪਣੇ ਪਹਿਲਾਂ ਹੀ ਲੈ ਲੈਂਦੇ ਨੇ।
ਹੂੰ ਹੂੰ ਬਿਲਕੁਲ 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 ਬਿਲਕੁਲ
ਉਹਨਾਂ ਨੇ ਨਹੀਂ ਦੇਖਣਾ ਵੀ ਤੁਹਾਡਾ ਵੀਜ਼ਾ ਆਵੇ ਨਾ ਆਵੇ, ਉਹਨਾਂ ਤੇ ਨਹੀਂ ਬਾਈ ਜੀ ਕੋਈ ਵੀ ਅਸਰ ਹੈਗਾ ਇਹ ਚੀਜ਼ ਦਾ।
ਬਿਲਕੁਲ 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 ਬਿਲਕੁਲ।
ਵੀ ਹੁਣ
ਜਾਣੀ ਆਪਣਾ ਜ਼ਿਆਦਾ ਮਕਸਦ ਐਡ ਵਾਲੇ ਨੂੰ ਬੇਨਤੀ ਕਰਨੀ ਚਾਹੁੰਦੇ ਹਾਂ ਆਪਾਂ, ਐਕਟਰਾਂ ਨੂੰ ਵੀ, ਜਿਹੜੇ ਕਈ ਫਿਲਮੀ ਸਾਡੇ ਨੇ ਵੀ, ਚਲੋ ਇਹ ਨਹੀਂ ਅਸੀਂ ਕਹਿੰਦੇ ਕਰੋ, ਰੁਜ਼ਗਾਰ ਆ ਸਾਰਾ ਕੁਝ,
ਹਾਂ ਬਿਲਕੁਲ, ਮੈਂ ਕਹਿਣਾ ਵੀ ਰੁਜ਼ਗਾਰ ਆ ਤੁਹਾਡਾ, ਕਰੋ, ਪਰ
ਹਾਂ, ਪਰ ਜਿਹੜੇ ਤੁਹਾਡੇ ਨਾਲ ਜੁੜੇ ਹੋਏ ਨੇ ਲੋਕ, ਉਹ ਫਿਰ ਉਹ ਬੰਦੇ ਤੇ ਭਰੋਸਾ ਕਰ ਲੈਂਦੇ ਨੇ।
ਹਾਂ ਉਹਨਾਂ ਨਾਲ ਥੋੜ੍ਹਾ ਜਿਹਾ ਫਰਾਡ ਜ਼ਿਆਦਾ ਹੋ ਰਿਹਾ, ਜਿਹੜੇ ਬੰਦੇ ਇੱਕ ਦੂਏ ਤੇ।
ਹਾਂ।
ਹੁਣ ਤੁਸੀਂ ਕਿਸੇ ਵੀ ਕੰਟਰੀ ਦੀ ਫੀਸ ਭਰਦੇ ਹੋ, ਮੰਨ ਲਓ ਤੁਸੀਂ 7 ਲੱਖ, 8 ਲੱਖ, 10 ਲੱਖ ਫੀਸ ਭਰੀ ਹੈ, ਤੁਹਾਡਾ ਵੀਜ਼ਾ ਨਾ ਆਇਆ ਭਰਨ ਤੋਂ ਬਾਅਦ, ਉਹ ਵੀ ਕੁਛ ਪਰਸੈਂਟ ਮੈਨੂੰ ਲੱਗਦਾ ਵੀ 10-15% ਉਹਦੇ ਚੋਂ ਵੀ ਕੱਟ ਕੇ ਮਿਲਣਾ ਤੁਹਾਨੂੰ।
ਹੂੰ ਹੂੰ ਹੂੰ
ਪਹਿਲਾਂ ਇੱਕ ਤਾਂ ਵਿਆਜ ਤੇ ਲੈ ਕੇ ਭਰਦੇ ਹੋ, ਇੱਕ ਉਹਨਾਂ ਨੇ ਉਹਦੇ ਚੋਂ ਵੀ ਕੱਟ ਕੇ ਦੇਣਾ ਤੁਹਾਨੂੰ।
ਜੀ ਜੀ
ਫਿਰ ਇਹ ਮਕਸਦ ਥੋੜ੍ਹਾ ਜਿਹਾ ਹੋਰ ਪਾਸੇ ਨੂੰ ਚਲਿਆ ਜਾਂਦਾ, ਫਿਰ ਲੜਾਈਆਂ ਹੁੰਦੀਆਂ ਨੇ, ਝਗੜੇ ਹੁੰਦੇ ਨੇ।
ਜੀ ਜੀ।
ਵੀ ਮੈਂ ਕਹਿੰਦਾ ਵੀ ਇਮੀਗ੍ਰੇਸ਼ਨ ਵਾਲੇ ਆ ਵੀ ਸੱਚ ਦੱਸਣ, ਜਿਹੜੇ ਐਡ ਕਰਦੇ ਨੇ ਉਹਨਾਂ ਨੂੰ ਜ਼ਰੂਰ ਬੇਨਤੀ ਕਰਾਂਗੇ ਵੀ ਮਾੜਾ ਜਿਹਾ ਵੀਰ ਬਣ ਕੇ ਨਾ ਧਿਆਨ ਹੀ ਰੱਖਿਆ ਕਰੋ।
ਹੂੰ ਹੂੰ। ਇੱਕ ਜਸਪ੍ਰੀਤ ਦੀ ਹੁਣ ਸਰਪੰਚੀਆਂ ਵੀ ਆ ਰਹੀਆਂ ਨੇ ਮੂਹਰੇ, ਉਹ ਵੀ ਬਹੁਤ ਜਿਹੜੇ ਜਿਹੜੇ ਨੇ ਵਿਚਾਰਿਆਂ ਨੇ ਕੈਂਡੀਡੇਟਾਂ ਨੇ ਲੜਨਾ ਜਾਂ ਕਿਸੇ ਪਿੰਡਾਂ 'ਚ ਹੁੰਦੇ ਹੀ ਨੇ ਵੀ ਉਹ ਮੁੰਡਾ ਬੰਦਾ ਖੜਨ ਨੂੰ ਕਹਿੰਦਾ, ਉਹਨਾਂ ਨੂੰ ਵੀ ਬਹੁਤ ਯੂਜ ਕੀਤਾ ਜਾਂਦਾ, ਉਹਨਾਂ ਨੂੰ ਇੰਨਾ ਪਰੇਸ਼ਾਨ ਕਰਦੇ ਨੇ ਪਹਿਲਾਂ ਹੀ ਵੀ ਸਾਨੂੰ ਇੱਥੇ ਆਏ ਕਰੋ ਆਏ ਕਰੋ, ਕਿਉਂਕਿ ਹਰ ਇੱਕ ਪਿੰਡਾਂ 'ਚ ਦੇਖਦੇ ਹੀ ਆਪਾਂ, ਸਾਡਾ ਤਾਂ ਪੱਤਰਕਾਰਾਂ ਦਾ ਵਾਹ ਪੈਂਦਾ ਹੀ, ਹਰ ਇੱਕ ਪਿੰਡ 'ਚ ਜਾਂਦੇ ਆ।
ਬਿਲਕੁਲ
ਵੀ ਉਹਦੇ ਬਾਰੇ ਤੁਸੀਂ ਨੌਜਵਾਨ ਹੋ, ਤੁਹਾਨੂੰ ਵੀ ਮਾੜੀ ਮੋਟੀ ਜਾਣਕਾਰੀ ਵੀ ਹੋਊਗੀ।
ਵੀ ਆ ਲਾ ਕੇ ਦਾ ਪੇਜ ਤੁਸੀਂ ਵੀ ਹੁਣ ਵੀ ਸਰਪੰਚੀਆਂ ਦਾ ਟਾਈਮ ਆ, ਵੀ ਜ਼ਰੂਰ ਦੱਸੋ ਹਨਾ।
ਮਿਸ ਹਾਂ, ਮਿਸ ਯੂਜ ਉਹ ਬਹੁਤ ਕਰਦੇ ਨੇ ਯਾਰ ਜਿਹੜੇ ਬੰਦੇ ਨੇ। ਹਾਂ ਹਾਂ, ਵੀ ਇਹਦੇ ਬਾਰੇ ਤੁਸੀਂ ਮਾੜਾ ਜਿਹਾ ਆਪਾਂ ਚਾਨਣਾ।
ਹਾਂ, ਇਹਦਾ ਬਾਈ ਜੀ ਇਹ ਆ ਵੀ ਪਹਿਲੀ ਤਾਂ ਬੇਨਤੀ ਆ ਵੀ ਪੜ੍ਹੇ ਲਿਖੇ ਸਰਪੰਚਾਂ ਨੂੰ ਬਣਾਓ ਪਿੰਡਾਂ ਦੇ ਵਿੱਚ, ਜਿਨ੍ਹਾਂ ਨੂੰ ਨੌਲੇਜ ਆ ਸਰਪੰਚੀ ਦੀ ਹਨਾ, ਵੀ ਜਾਂ ਲਾ ਲਓ ਤੁਸੀਂ ਬੰਦਾ ਖੜੇ ਤੁਹਾਡੇ ਨਾਲ, ਹਨਾ, ਇਹ ਨਾ ਹੋਵੇ।
ਜੀ।
ਹਾਂ, ਇੱਕ ਹੋਰ ਦੱਸਦਾ ਬਾਈ ਜੀ, ਤੁਸੀਂ ਚਲੋ ਮੁੱਦੇ ਤੇ ਵਧੀਆ ਗੱਲ ਛੇੜ ਲਈ। ਹੁਣ ਸਰਪੰਚੀਆਂ ਆ ਗਈਆਂ ਪਿੰਡਾਂ ਦੇ ਵਿੱਚ, ਹੁਣ ਕੀ ਚੱਲਣਾ, ਮੈਨੂੰ ਲੱਗਦਾ ਵੀ ਦੋ ਦੋ ਧੜੇ ਤਾਂ ਹੁੰਦੇ ਹੀ ਸੀਗੇ ਪਹਿਲਾਂ ਪਿੰਡਾਂ ਦੇ ਵਿੱਚ, ਹੁਣ ਤਾਂ ਚਾਰ ਚਾਰ ਹੋ ਗਏ ਬਾਈ ਜੀ।
ਹੂੰ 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 ਹੂੰ।
ਹੁਣ ਚਾਰ ਚਾਰ ਜਿਹੜੇ
ਜਿੰਨੀਆਂ ਪਾਰਟੀਆਂ ਨੇ ਉਨੇ ਹੀ ਧੜੇ ਨੇ।
ਬਿਲਕੁਲ, ਮੈਂ ਹੋਰ ਦੱਸਦਾ ਤੁਹਾਨੂੰ ਹੁਣ ਇਹਦੇ ਵਿੱਚ ਕੀ ਸਿਸਟਮ ਆ। ਸਰਪੰਚੀਆਂ ਆ ਗਈਆਂ, ਹੁਣ ਥੋੜਾ ਜਿਹਾ ਸਰਪੰਚੀਆਂ ਦੇ ਨੇੜੇ ਆ ਕੇ ਲੋਕ ਲਾਹਾ ਜਿਹਾ ਵੀ ਲੈਣ ਲੱਗ ਜਾਂਦੇ ਨੇ।
ਹੂੰ। ਉਹੀ ਮੈਂ ਗੱਲ ਕਰਦਾ ਵੀ ਜਿਹੜਾ ਬੰਦਾ ਵਿਚਾਰਾ ਉਹ ਬਹੁਤ ਪਰੇਸ਼ਾਨੀ ਚ ਆਉਂਦਾ, ਕਿਉਂਕਿ ਇੱਕ ਤਾਂ ਉਹਨੂੰ ਪਹਿਲਾਂ ਹੀ ਬਿਠਾ ਦਿੰਦੇ ਨੇ ਕੁਰਸੀ ਤੇ ਵੀ ਤੂੰ ਤਾਂ ਬਣਿਆ ਪਿਆ, ਬਸ ਬਣ ਗਿਆ। ਉਸ ਕਰਕੇ ਉਹ ਵਿਚਾਰਾ ਨਾ ਤਾਂ ਜਵਾਬ ਦੇ ਸਕਦਾ। ਉਹ ਬੰਦੇ ਹਰ ਇੱਕ ਨੇ ਜਿਹਨੇ ਵੀ ਕੋਈ ਲੜਨੀ ਆ ਚੋਣ ਸਰਪੰਚੀ ਦੀ, ਉਹ ਮਜਬੂਰ ਹੋ ਕੇ ਉਹ ਬੰਦੇ ਦੇ ਨਾਲ ਜਾਣਾ ਪੈਂਦਾ ਹੈ, ਘਾਟੇ ਵਾਧੇ ਵੀ ਖਾਣੇ ਪੈਂਦੇ ਨੇ।
ਜਾਣਾ ਪੈਂਦਾ। ਫਿਰ ਹੁਣ ਮੈਂ ਦੱਸਦਾ, ਇਹਦੇ ਵਿੱਚ ਦੱਸਦਾ ਤੁਹਾਨੂੰ ਲਾਹਾ ਕਿਵੇਂ ਲੈਂਦੇ ਨੇ ਲੋਕ।
ਹੂੰ।
ਹੁਣ ਮੰਨ ਲਓ ਤੁਸੀਂ ਇਲੈਕਸ਼ਨ ਲੜਨੀ ਹੈ, ਇੱਕ ਪਾਸੇ ਇਲੈਕਸ਼ਨ ਮੈਂ ਲੜਨੀ ਹੈ, ਆਪਣੇ ਦੋ ਧੜੇ ਹੋ ਗਏ ਨਾ।
ਜੀ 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 ਜੀ।
ਹੁਣ ਜਿਹੜੇ ਲੋਕ ਲਾਹਾ ਲੈਣ ਵਾਲੇ ਹੁੰਦੇ ਨੇ, ਉਹ ਤਾਂ ਮੇਰੇ ਕੋਲ ਆ ਕੇ ਤੁਹਾਨੂੰ ਗਾਲਾਂ ਕੱਢੂਗਾ ਹੀ ਕੱਢੂਗਾ ਬਾਈ ਜੀ,
ਹਾਂ, ਉਹ ਤਾਂ ਕਹਿਣਾ ਹੀ ਆ ਵੀ ਤਾਂ ਹੀ ਤੁਰੂਗਾ ਵੀ।
ਵੀ ਇਹ ਬੰਦਾ ਤਾਂ ਮੇਰੇ ਨਾਲ ਜਾਊਗਾ ਜੇ ਮੈਂ ਉਹਨੂੰ ਕਹੂੰਗਾ ਵੀ ਆ ਗਿਆ ਮਲੰਗਾ ਉਹਦੇ ਐ ਬੋ ਜੋ ਚਾਰ ਗਾਲਾਂ ਕੱਢੀਆਂ, ਅਗਲਾ ਕਹੂਗਾ ਵੀ ਇਹ ਤਾਂ ਯਾਰ ਆਪਣਾ ਹੀ ਹੈ ਜਿਹਨੇ ਦੂਏ ਪਾਸਿਓਂ ਸਰਪੰਚੀ ਲੜਨੀ ਹੈ, ਵੀ ਇਹਦੀ ਮਦਦ ਕਰੋ।
ਹਾਂ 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 ਹਾਂ, ਬਿਲਕੁਲ ਬਿਲਕੁਲ। ਹਾਂ
ਹੁਣ ਕੱਲ ਨੂੰ ਜਦੋਂ ਤੋਂ ਮੇਰੇ ਤੋਂ ਕੰਮ ਮੰਨ ਲਓ ਹੋਇਆ ਨਹੀਂ ਉਹਦਾ,
ਹਾਂ, ਫੇਰ ਉਹਨੇ ਇੱਧਰ ਆਉਣਾ।
ਫੇਰ ਤੁਹਾਡੇ ਕੋਲ ਆਊਗਾ, ਫੇਰ ਉਹ ਕਹੂਗਾ ਵੀ ਉਹ ਤਾਂ ਜੀ ਮਲੰਗ ਬੰਦਾ, ਉਹਨੂੰ ਕਿਹੜਾ ਪੁੱਛਦਾ, ਚੱਲਦੀ ਉਹ ਨਹੀਂ ਹੈ।
ਹੂੰ। ਹਾਂ ਹਾਂ, ਬਿਲਕੁਲ।
ਵੀ ਉਹਦੇ ਨਾਲ ਫਿਰ ਵੀ ਇਹੋ ਜਿਹੇ ਬੰਦਿਆਂ ਤੋਂ ਜ਼ਰੂਰ ਬਚਿਓ ਜਿਹੜੇ, ਹਾਂ, ਇਹ ਪਿੰਡਾਂ ਦੇ ਵਿੱਚ ਇਹੀ ਚੱਲਦਾ।
ਹਾਂ, ਇਹ ਹੋ ਰਿਹਾ ਬਹੁਤ, ਕਿਉਂਕਿ ਆਪਣੇ ਪਿੰਡਾਂ ਵਿੱਚ ਹਰ ਇੱਕ ਪਿੰਡਾਂ 'ਚ ਚੱਲ ਰਿਹਾ।
ਮੈਂ ਇਹੀ ਰਿਕੁਐਸਟ ਕਰਦਾ ਵੀ ਪਹਿਲਾਂ ਤਾਂ ਸਰਪੰਚ ਪੜ੍ਹਿਆ ਲਿਖਿਆ ਬੰਦਾ ਚੁਣੋ, ਹੋ ਸਕਦਾ ਤਾਂ ਸਹਿਮਤੀ ਨਾਲੇ ਸੰਮਤੀ ਨਾਲੇ ਸਰਪੰਚ ਬਣਾ ਲਓ ਪਿੰਡਾਂ ਦੇ ਵਿੱਚ, ਪਰ ਵੀ ਆਹ ਕੰਮਾਂ ਤੋਂ ਜ਼ਰੂਰ ਬਚਿਓ, ਇੱਥੇ ਆ ਕੇ ਲੜਾਈਆਂ ਵੀ ਬਹੁਤ ਪਾਉਂਦੇ ਨੇ ਲੋਕ।
ਬਿਲਕੁਲ ਬਿਲਕੁਲ। ਜਦੋਂ ਹੁਣ ਬੰਦੇ ਦੀ ਉਹ ਦੂਜੇ ਐਂਟੀ ਆ, ਉਹਨਾਂ ਨੇ ਖੜਨਾ, ਉਹਨਾਂ ਦੀ ਗੱਲ ਹੀ ਨਹੀਂ ਹੁੰਦੀ, ਫਿਰ ਤਾਂ ਲੜਾਈ ਹੋਣੀ ਆ।
ਹਾਲਾਂਕਿ ਨਾ ਪਿੰਡਾਂ ਦੇ ਵਿੱਚ ਇੰਨੀ ਪਾਰਟੀਬਾਜੀ ਜਾਣੀ ਕਿ ਲੜਾਈਆਂ ਦਾ ਖਤਰਾ ਘੱਟ ਹੁੰਦਾ, ਪਰ ਜਿਹੜੇ ਇਹੋ ਜਿਹੇ ਬੰਦੇ ਹੁੰਦੇ ਨੇ ਪੰਜ ਚਾਰ ਹੁੰਦੇ ਨੇ, ਜ਼ਿਆਦੇ ਨਹੀਂ ਹੁੰਦੇ।
ਵਿਚਾਲੇ। ਹੂੰ ਹੂੰ ਹੂੰ। ਉਹ ਕਦੇ ਉੱਧਰ ਕਦੇ ਉੱਧਰ।
ਇਹ ਜਾ ਕੇ ਹੁਣ ਕਹਿਣਗੇ ਬਈ ਉਹਨੂੰ ਕਿਹੜਾ ਪੁੱਛਦਾ ਜੀ, ਉਹ ਤੋਂ ਨਹੀਂ ਕੰਮ ਕੁੰਮ ਹੁੰਦਾ, ਆਪਾਂ ਤਾਂ ਤੂੰ।
ਹੂੰ ਹੂੰ ਹੂੰ।
ਹੁਣ ਉਹ ਜਿਹੜਾ ਦੂਆ ਵਿਚਾਰਾ ਉਹ ਵੀ ਮਜਬੂਰ ਹੋ ਕੇ ਕਹਿੰਦਾ ਵੀ ਬੰਦਾ ਆਪਣਾ ਹੀ ਹੈ, ਇਹ ਤਾਂ ਆਪਾਂ ਨੂੰ ਵੋਟ ਪਾਊ, ਵੀ ਇਹਦੇ ਨਾਲ ਜਾਓ।
ਹਾਂ ਜੀ ਹਾਂ, ਬਿਲਕੁਲ।
ਵੀ ਇਹ ਚੀਜ਼ਾਂ ਤੋਂ ਥੋੜਾ ਜਿਹਾ ਬਚਾਓ ਰੱਖਿਓ, ਯਾਨੀ ਕਿ ਨਸ਼ਾ ਨੁਸ਼ਾ ਵੰਡਣ ਤੋਂ ਬਚਾਓ ਰੱਖਿਓ, ਵੀ ਹੋ ਸਕਦਾ ਵੀ ਥੋੜਾ ਜਿਹਾ ਫਰਕ ਪੈ ਜਾਵੇ ਇਹ ਚੀਜ਼ ਦਾ।
ਚਲੋ, ਬਹੁਤ ਬਹੁਤ ਤੁਹਾਡਾ ਧੰਨਵਾਦ ਜੀ। ਤੇ ਉਹ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਵੀ ਇੱਕ ਤਾਂ ਐਮੀਗ੍ਰੇਸ਼ਨ ਵਾਲਿਆਂ ਤੋਂ ਜ਼ਰੂਰ ਜਿਹੜੇ ਐਡਾਂ ਦਿੰਦੇ ਨੇ ਸਾਡੇ ਵੀਰ, ਵੀ ਉਹ ਧਿਆਨ ਨਾਲ, ਤੁਹਾਨੂੰ ਆਪੇ ਸਾਰੀ ਜਾਣਕਾਰੀ ਆਪਾਂ ਨੇ ਗੱਲਬਾਤ ਕਰ ਲਈ, ਵੀ ਉਹ ਧਿਆਨ ਨਾਲ ਭਰੋਸੇ 'ਚ ਨਾ ਲੈਣ, ਕਿਉਂਕਿ ਤੁਹਾਡੇ ਨਾਲ ਜੁੜੇ ਹੁੰਦੇ ਨੇ ਲੋਕ, ਉਹ ਗਾਹਾਂ ਫਸ ਜਾਂਦੇ ਨੇ। ਇੱਕ ਮੈਂ ਸਰਪੰਚੀ 'ਚ ਜਿਹੜੇ ਵੀ ਨੌਜਵਾਨਾਂ ਨੇ ਲੜਨਾ, ਚੋਣ ਲੜਨੀ ਹੈ ਹਰ ਇੱਕ ਪਿੰਡ 'ਚ, ਉਹਨਾਂ ਨੂੰ ਵੀ ਬੇਨਤੀ ਕਰੂੰ ਵੀ ਆਪਣਾ ਸੋਚ ਸਮਝ ਕੇ ਇੱਕ ਦੂਜੇ ਦੇ ਵੀ ਜਿੱਦ ਬਹਿਸ 'ਚ ਨਾ ਕੋਈ ਆਪਾਂ ਲੜਾਈ ਝਗੜੇ 'ਚ ਪਈਏ, ਆਪਣੀ ਪਿਆਰ ਨਾਲ ਜੇ ਚੋਣ ਲੜਨੀ ਵੀ ਅਗਲਾ ਤਾਂ ਤੁਸੀਂ ਸਹਿਮਤੀ ਨਾਲ ਜੇ ਸਰਪੰਚ ਬਣਦਾ ਕੋਈ ਵਧੀਆ ਮੁੰਡਾ ਪਰਿਵਾਰ ਹੈ ਕੋਈ ਵਧੀਆ, ਉਹਨੂੰ ਬਣਾਓ। ਤੇ ਕਿਵੇਂ ਲੱਗੀ ਸਾਡੀ ਇਹ ਇੰਟਰਵਿਊ, ਕਿਵੇਂ ਲੱਗੀ ਸਾਡੀ ਇਹ ਗੱਲਬਾਤ ਜਸਪ੍ਰੀਤ ਸਿੰਘ ਜੀ ਨਾਲ, ਉਹ ਤੁਸੀਂ ਦੇਖ ਕੇ ਸਾਨੂੰ ਦੱਸਿਓ। ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।